ਹੈਲੋ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। Good morning. ਇੱਥੋਂ ਵਲੌਗ ਸਾਡਾ ਸਟਾਰਟ ਹੁੰਦਾ ਤੇ ਜੋਤੀ ਸਾਡੀ ਰੋਟੀ ਬਣਾਉਣ ਲੱਗੀ ਹੋਈ ਹੈ ਫਟਾਫਟ। ਕਿਉਂ ਪਤਾ ਹੈ ਕਿਉਂ? ਕਿਉਂਕਿ ਮੈਂ ਲੇਟ ਹੋ ਰਿਹਾ, ਇਸ ਕਰਕੇ ਰੋਟੀ ਬਣਾ ਲਈ। ਔਰ ਰੋਟੀ ਖਵਾਈ ਕੀ ਨਾਲ ਹੈ?
ਆਲੂ। ਸੁੱਕੇ ਆਲੂ।
ਬਾਈ ਸੁੱਕੇ ਆਲੂ ਬਹੁਤ ਸਵਾਦ ਬਣਾਉਂਦੀ ਹੈ। ਇਹਦੇ ਅੱਧੇ ਖਾ ਕੇ ਦੇਖਿਓ ਕਦੀ, ਬਹੁਤ ਸਵਾਦ ਬਣਾਉਂਦੀ ਹੈ। ਤੇ ਬੂਥਾ ਹੈ ਧੋਏ ਨੇ ਅੱਜ? ਕਿਉਂ ਤੂੰ ਰੋਟੀ ਕਾਲੀ ਕਿਉਂ ਕਰ ਰਹੀ ਹੈ ਯਾਰ?
काले नहीं कर रहे, चिट्टी करनी, कच्ची कच्ची रह जाते हैं। ब्राउन रोटी अच्छी लगती है।
ਚੱਲ ਠੀਕ ਹੈ, ਠੀਕ ਹੈ ਫਿਰ। ਆ ਮੈਂ ਕਾਲੀ ਨਾ। ਕਿਹੜੀ ਫੈਂਟਾ ਦੀ? ਓ ਕਿਹੜੀ ਫੈਂਟਾ ਦੀ ਬੋਤਲ? ਅੱਛਾ ਠੀਕ, ਹਾਂ ਲੈ ਕੇ ਜਾਊਂਗਾ। ਆ ਦੇਖੋ ਗਾਇਸ, ਸਬਜ਼ੀ ਦਾ ਕਲਰ ਦੇਖੋ ਬਾਈ, ਵਾਕਈ ਸਬਜ਼ੀ ਬਹੁਤ ਸਵਾਦ ਬਣਾਉਂਦੀ ਹੈ, ਬਹੁਤ ਵਧੀਆ। ਗਾਇਸ, ਸਾਡਾ ਇਹ ਚੈਨਲ ਡਿਲੀਟ ਹੋ ਗਿਆ ਸੀਗਾ, ਸੋ ਸਾਨੂੰ ਪਤਾ ਹੀ ਹੋਣਾ, ਕਿਉਂਕਿ ਬਹੁਤ ਮੁਸ਼ਕਿਲ ਨਾਲ ਗੱਲ ਇਹ ਹੈ ਕਿ ਅਪੀਲ ਕਰਕੇ 24 ਆਵਰਸ ਕਿਉਂ ਉਹ 48 ਘੰਟੇ ਦਾ ਟਾਈਮ ਲੱਗਿਆ ਸੀਗਾ ਇਸ ਚੈਨਲ ਨੂੰ ਵਾਪਸ ਆਉਣ ਨੂੰ। 48 ਘੰਟੇ ਬਾਅਦ ਇਹ ਚੈਨਲ ਵਾਪਸ ਆਇਆ ਸੀਗਾ। ਇਹ ਡਿਲੀਟ ਹੋਇਆ ਕਿ ਇਸ ਤਰ੍ਹਾਂ, ਮੈਂ ਇਹਨੂੰ ਕਿਹਾ ਸੀ ਇੱਕ ਫੋਟੋ ਖਿੱਚ ਦੇ ਜਿਹਦੇ ਵਿੱਚ ਤੂੰ ਇਸ ਤਰ੍ਹਾਂ ਲੱਗੇ ਕਿ ਤੂੰ ਮੈਨੂੰ ਸਲੈਪ ਕਰ ਰਹੀ ਹੈ। ਇਹਨੇ ਇੱਕ ਫੋਟੋ ਖਿੱਚ ਕੇ ਮੈਂ ਉੱਦਾਂ ਹੀ ਥੰਬਨੇਲ ਲਾਤਾ, ਸਿਰਫ ਉਹ ਥੰਬਨੇਲ ਦੀ ਵਜ੍ਹਾ ਨਾਲ ਮੇਰਾ ਚੈਨਲ ਇਹ ਸਸਪੈਂਡ ਹੋ ਗਿਆ ਸੀਗਾ। ਅਤੇ ਹੁਣ ਇਹ ਚੈਨਲ ਦੁਬਾਰਾ ਰਿਕਵਰ ਕੀਤਾ, ਅਪੀਲ ਕਰਕੇ ਸਭ ਕੁਛ ਕਰਕੇ 48 ਘੰਟੇ ਲੱਗੇ ਆ ਤਾਂ ਇਹ ਚੈਨਲ ਵਾਪਿਸ ਮਿਲਿਆ। ਅਤੇ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, like, comment, share, channel subscribe ਜ਼ਰੂਰ ਕਰਿਓ। ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।